ਸਾਡਾ ਕੱਲਿਆਂ ਦਾ ਮਾਕੋਵਾਲ 'ਚ 100 ਕਿੱਲਾ ਝੋਨੇ ਦਾ ਵਾ, ਆਹ ਪੱਠਾ ਵੀ ਜੋ ਸਭ ਕੁਝ ਹੀ ਬਰਬਾਦ ਹੀ ਹੋ ਗਿਆ। ਜੇ ਕੱਲ ਅਸੀਂ ਚੀਫ ਸੈਕਟਰੀ ਸਾਹਿਬ ਨੂੰ ਮਿਲਣ ਗਏ ਆ, ਉਹਨ ਸਾਨੂੰ ਫੜ ਕੇ ਉੱਥੇ ਗ੍ਰਿਫਤਾਰੀ ਕਰ ਲਿਆ ਵਾ, ਸਾਨੂੰ ਮਿਲਣ ਹੀ ਨਹੀਂ ਦਿੱਤਾ, ਸਾਡੀ ਕੋਈ ਗੱਲਬਾਤ ਨਹੀਂ ਸੁਣੀ।
ਕਿੰਨੇ ਕਿਸਾਨ ਜਿਹੜੇ ਕੱਲ ਸਵਾਲ ਜਵਾਬ ਕਰਨ ਪਹੁੰਚਦੇ ਤੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਬਾਅਦ 'ਚ?
ਵੇਖੋ, ਇਹ ਇਲਾਕੇ ਦੇ ਤਕਰੀਬਨ 25-30 ਕਿਸਾਨ ਸੀਗੇ ਸਾਰੇ, ਕੋਈ ਬਹੁਤ ਵੱਡਾ ਇਕੱਠ ਵੀ ਨਹੀਂ ਸੀਗਾ। ਮੌਕੇ ਤੇ ਮੌਕੇ ਪਤਾ ਲੱਗਾ ਕਿਉਂਕਿ ਦੌਰਾ ਗੁਪਤ ਸੀ, ਕਿਸੇ ਤਰ੍ਹਾਂ ਪਤਾ ਲੱਗਾ ਤਾਂ
ਉਹ ਕਿਸਾਨ ਪੀੜਤ ਸੀ ਜਿਹੜੇ ਉਹ।
ਬਿਲਕੁਲ ਬਿਲਕੁਲ, ਇਹੋ ਹੀ ਕਿਸਾਨ ਜਿਹੜੇ ਇੱਥੇ ਖੜੇ ਨੇ ਇਸ ਵੇਲੇ, ਇਹ ਹੀ ਸਾਰੇ ਜਿਹੜੇ ਉੱਥੇ ਮੌਜੂਦ ਸੀਗੇ।
ਇੱਕ ਅਸੀਂ ਆਸ ਲੈ ਕੇ ਜਾਂਦੇ ਹਾਂ ਅਫਸਰਾਂ ਕੋਲ, ਅਫਸਰ ਹੈ ਸਹੀ ਜਾਂ ਸਰਕਾਰ ਹੈ ਕਾਹਦੇ ਵਾਸਤੇ? ਜੇ ਗਰੀਬਾਂ ਦੀ, ਪੀੜਤਾਂ ਦੀ ਇਹਨਾਂ ਨੇ ਸਾਰ ਨਹੀਂ ਲੈਣੀ ਤੇ ਗੱਲ ਨਹੀਂ ਸੁਣਨੀ, ਤੇ ਫਿਰ ਇੱਥੇ ਆਉਣ ਦਾ ਤਾਂ ਕੋਈ ਫਾਇਦਾ ਨਹੀਂ।
ਕੱਲ ਜਿਵੇਂ ਸਭ ਤੋਂ ਵੱਡੇ ਅਫਸਰ ਪਿੰਡ ਆਉਂਦੇ ਨੇ, ਕੀ ਦੇ ਕੇ ਕੀ ਗਏ ਨੇ ਉਹ ਕਿਸਾਨਾਂ ਨੂੰ? ਕੀ ਮਤਲਬ ਕੋਈ ਐਲਾਨ ਕੀਤਾ ਜਾਂ ਕੁਝ ਪੈਸੇ ਦੇ ਗਏ, ਕੋਈ ਮੁਆਵਜ਼ਾ ਦੇ ਗਏ ਜਾਂ ਕੋਈ ਹੋਰ ਸਕੀਮ ਦੇ ਗਏ, ਤੁਹਾਨੂੰ ਕੀ ਦੇ ਕੇ ਗਏ ਨੇ ਕੱਲ?
ਉਹ ਤੇ ਪੀੜਤ ਲੋਕਾਂ ਦੇ ਵਿਰੋਧ ਦੇ ਵਿੱਚ ਹੀ ਮਤਲਬ ਜਿਹੜਾ ਆਪਣੇ ਹੰਕਾਰ ਨਾਲ ਆਣ ਕੇ ਤੇ ਦੌੜ ਗਿਆ। ਇਹ ਤਾਂ ਸਿਰਫ ਉਹ ਗੱਲ ਆ ਵੀ ਫੋਟੋਆਂ ਲਵਾਉਣ ਵਾਲੀ, ਵੀ ਕਿਸੇ ਨੂੰ ਇੱਕ ਪੈਕੇਜ ਦੇ ਦਿਓ ਤੇ ਉਹਨੂੰ ਕਹੋ ਵੀ ਲੈ ਜੀ ਆਹ ਫੋਟੋ ਲੱਥ ਗਈ, ਅਸੀਂ ਜਿਹੜਾ ਵਾ ਆਪਣਾ ਲੋਕਾਂ ਦੀ ਬਹੁਤ ਵੱਡੀ ਜਿਹੜੀ ਆ ਦੇਖਭਾਲ ਕਰ ਲਏ, ਲੋਕਾਂ ਤੱਕ ਰਾਸ਼ਨ ਪਹੁੰਚਾ ਰਹੇ, ਕੋਈ ਲੋਕਾਂ ਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ। ਪਰ ਗਰਾਊਂਡ ਤੇ ਜਾ ਕੇ ਪੁੱਛੋ ਵੀ ਦਿੱਕਤ ਹੈਗੀ ਕਿ ਨਹੀਂ ਹੈਗੀ।
ਮਾਕੋਵਾਲ ਦੇ ਲੋਕ, ਜੱਸੜਾਂ ਦੇ ਲੋਕ, ਨਾਨੋਕਿਆਂ ਦੇ ਲੋਕ ਜਿਹੜੇ ਡੁੱਬੇ ਪਏ ਆ ਤੇ ਚੀਫ ਸੈਕਟਰੀ ਮੌਕੇ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਆਉਂਦਾ, ਜੇ ਉਹਨਾਂ ਨੂੰ ਨਹੀਂ ਮਿਲਣਾ ਤਾਂ ਉਹ ਇੱਥੇ ਕੀ ਲੈਣ ਆਇਆ? ਸਾਡੇ ਹਲਕੇ ਦੇ ਐਮਐਲਏ ਵੀ ਜਿਹੜੇ ਆ, ਉਹ ਜਿੱਥੇ ਕਿਤੇ ਜਾਂਦੇ ਆ, ਜੇ ਲੰਗਰ ਲੱਗਾ ਤਾਂ ਉਹ ਬਾਲਟੀ ਫੜ ਕੇ ਲੰਗਰ ਵਰਤਾਉਣਾ ਸ਼ੁਰੂ ਕਰ ਦਿੰਦੇ ਆ। ਐਮਐਲਏ ਦਾ ਕੰਮ ਲੰਗਰ ਵਰਤਾਉਣਾ ਨਹੀਂਗਾ। ਇਹ ਅਧਿਕਾਰੀ ਜਿਹੜੇ ਕੰਮ ਕਰਨ ਵਾਲੇ ਆ ਵੀ ਇਹ ਪਾਣੀ ਰੁਕੇ, ਇਹ ਤੇ ਪ੍ਰਸ਼ਾਸਨ ਹੀ ਕਰ ਸਕਦਾ। ਜੇ ਸੜਕਾਂ ਤੋੜਨੀਆਂ ਪੈਣੀਆਂ ਤਾਂ ਪ੍ਰਸ਼ਾਸਨ ਤੋੜ ਕੇ ਜਿਹੜਾ ਕੁਦਰਤੀ ਵਹਾਅ ਆ ਉਹ ਚਾਲੂ ਕਰ ਸਕਦਾ, ਨਹੀਂ ਤੇ ਲੋਕ ਇੱਕ ਦੂਜੇ ਨੂੰ ਪਾਣੀ ਅੱਗੇ ਨਹੀਂ ਵੱਢਣ ਦਿੰਦੇ। ਵੀ ਤੁਸੀਂ ਉਹਨਾਂ ਲੋਕਾਂ ਨੂੰ ਹੌਸਲਾ ਅਫਜ਼ਾਈ ਕਰਨ ਆਏ ਹੋ, ਤੁਸੀਂ ਉਹਨਾਂ ਦੀ ਗੱਲ ਸੁਣੋ, ਉਹਨਾਂ ਨੂੰ ਕੋਈ ਨਹੀਂ, ਮਤਲਬ ਉਹਨਾਂ ਨੂੰ ਲਾਸ਼ਰੀ ਤੇ ਦਿਓ। ਉਲਟਾ ਤੁਸੀਂ ਸਗੋਂ ਉਹਨਾਂ ਨੂੰ ਨਿਰਾਸ਼ ਕਰਕੇ ਗਏ ਹੋ, ਜਿਹੜੀਆਂ ਕੋਈ ਤੁਹਾਡੇ ਤੋਂ ਆਸਾਂ ਨੇ ਉਹਨਾਂ ਨੂੰ, ਉਹ ਨਿਰਾਸ਼ਤਾ 'ਚ ਗਏ ਲੋਕ ਸਾਰੇ ਵੀ ਇਹ ਜੇ ਅੱਜ ਨਹੀਂ ਸਾਨੂੰ ਮਿਲ ਰਿਹਾ, ਇਹ ਸਾਡਾ ਕਰਨਗੇ ਕੀ?
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਹਮਤਾਜ। ਪੰਜਾਬ ਦੇ ਬਾਰਡਰ ਵਾਲੇ ਇਲਾਕਿਆਂ ਵਿੱਚ ਹੜ੍ਹ ਆਏ ਹੋਏ ਨੇ। ਇਸ ਵਕਤ ਬਿਆਸ ਵੀ ਉੱਪਰ ਹੈ ਤੇ ਅਸੀਂ ਇਸ ਵਕਤ ਰਾਵੀ ਦੇ ਬਿਲਕੁਲ ਨੇੜੇ ਹਾਂ। ਅਸੀਂ ਪਿੰਡ ਮਾਕੋਵਾਲ, ਅਜਨਾਲਾ ਦਾ ਪਿੰਡ ਮਾਕੋਵਾਲ ਆ, ਉੱਥੇ ਮੌਜੂਦ ਹਾਂ। ਕੱਲ ਇਸ ਪਿੰਡ ਦੇ ਵਿੱਚ ਪੰਜਾਬ ਦੇ ਚੀਫ ਸੈਕਟਰੀ ਆਉਂਦੇ ਨੇ, ਸਭ ਤੋਂ ਵੱਡੇ ਅਫਸਰ, ਉਹ ਇੱਥੇ ਆਉਂਦੇ ਨੇ ਹੜ੍ਹਾਂ ਦੇ ਹਾਲਾਤ ਦੇਖਣ। ਪਰ ਜਦੋਂ ਇਲਾਕਾ ਦੇ ਲੋਕ ਅਤੇ ਕਿਸਾਨ ਜਥੇਬੰਦੀਆਂ ਲੀਡਰਾਂ ਨੇ ਉਹਨਾਂ ਨੂੰ ਸਵਾਲ ਕਰਨੇ ਚਾਹੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਚੀਫ ਸੈਕਟਰੀ ਇੱਥੋਂ ਚਲੇ ਜਾਂਦੇ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਮੀਤ ਪ੍ਰਧਾਨ ਜਤਿੰਦਰ ਸਿੰਘ ਛੀਨਾ ਨੇ। ਗੱਲਬਾਤ ਕਰਦੇ ਹਾਂ ਕਿ ਕੀ ਵਾਪਰਿਆ ਕੱਲ, ਕੀ ਸਵਾਲ ਕਰ ਰਹੇ ਸੀ ਤੇ ਕੀ ਕੁਝ ਹੋਇਆ ਤੇ ਨਾਲ ਇਲਾਕੇ ਦੇ ਵਿੱਚ ਜੋ ਮੁਸ਼ਕਲਾਂ ਨੇ, ਸਰਕਾਰ ਦੇ ਵੱਲੋਂ ਹੁਣ ਤੱਕ ਕੀ ਕੁਝ ਕੀਤਾ ਜਾ ਰਿਹਾ, ਸਾਰੀ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਕੱਲ ਇੱਥੇ ਚੀਫ ਸੈਕਟਰੀ ਆਉਂਦੇ ਨੇ, ਇਲਾਕੇ ਵਿੱਚ ਤਾਂ ਪਹਿਲਾਂ ਇੱਕ ਖੁਸ਼ੀ ਆ ਗਈ ਹੋਣੀ ਹੈ ਕਿ ਚੀਫ ਸੈਕਟਰੀ ਸਭ ਤੋਂ ਵੱਡਾ ਅਫਸਰ ਸਾਡੇ ਪਿੰਡ ਆ ਗਿਆ, ਪਤਾ ਨਹੀਂ ਕੀ ਕਰਨਾ ਆ। ਕੀ ਕਰਨਾ ਸੀ ਕੱਲ ਉਹ?
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਪਹਿਲੀ ਗੱਲ ਤੇ ਆ ਉਹਨਾਂ ਨੇ ਦੌਰਾ ਜਿਹੜਾ ਗੁਪਤ ਰੱਖਿਆ ਸੀਗਾ ਕਿਸੇ ਲੋਕਾਂ ਨੂੰ ਜਾਣਕਾਰੀ ਨਹੀਂ ਦਿੱਤੀ ਇਹਦੀ।
ਜੀ,
ਪ੍ਰੈਸ ਨੂੰ ਕਦੋਂ ਪਤਾ ਲੱਗਾ ਤਾਂ ਪ੍ਰੈਸ ਆਈ ਤੇ ਪ੍ਰੈਸ ਨੂੰ ਵੀ ਉਹਨਾਂ ਨੇ ਮਿਲਣ ਤੋਂ ਇਨਕਾਰ ਕਰ ਦਿੱਤਾ ਤੇ ਪ੍ਰੈਸ ਜਿਹੜੀ ਆ ਉਹ ਵਾਪਸ ਚਲੇ ਗਈ ਕਿਉਂਕਿ ਪੰਜਾਬ ਸਰਕਾਰ ਤੇ ਉਹਦੇ ਅਧਿਕਾਰੀ ਜਿਹੜੇ ਆ ਉਹ ਅੱਜ ਲੋਕਾਂ ਦੇ ਜਾਂ ਪ੍ਰੈਸ ਦੇ ਸਵਾਲਾਂ ਤੋਂ ਭੱਜ ਰਹੇ ਆ ਔਰ ਸਾਨੂੰ ਪ੍ਰੈਸ ਰਾਹੀਂ ਪਤਾ ਲੱਗਾ ਤਾਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ, ਇਹਨਾਂ ਨੇ ਮੇਰੇ ਨਾਲ ਤਾਲਮੇਲ ਕੀਤਾ ਵੀ ਆਓ ਆਪਾਂ ਆਪਣੀ ਜਿਹੜੀ ਮੁਸ਼ਕਲ ਆ ਉਹ ਸਾਂਝੀ ਕਰੀਏ ਤਾਂ ਅਸੀਂ ਮੌਕੇ ਤੇ ਪਹੁੰਚੇ ਹਾਂ ਤਾਂ ਚੀਫ ਸੈਕਟਰੀ ਸਾਹਿਬ ਉਸ ਵੇਲੇ ਉਹ ਬੰਬੂ ਕਾਰਟ ਜਿਹੜਾ ਨਵਾਂ ਸਾਧਨ ਆਇਆ ਉਹਨਾਂ ਕੋਲ, ਉਹਨੂੰ ਲੈ ਕੇ ਇੱਕ ਡੇਰੇ ਦੇ ਉੱਤੇ ਅੱਜ ਦੀਆਂ ਅਖਬਾਰਾਂ 'ਚੋਂ ਫੋਟੋ ਲੱਗੀ ਆ ਇੱਕ 3 ਕਿਲੋ ਦਾ 4 ਕਿਲੋ ਦਾ ਪੈਕਟ ਦੇ ਕੇ, ਨਾਲ ਡੀਸੀ ਸਾਹਿਬ ਖੜੇ ਆ ਸਾਡੇ ਨਾਲ, ਇੱਕ ਹੋਰ ਅਧਿਕਾਰੀ ਖੜੇ ਆ, ਤਾਂ ਇੰਨਾ ਕੰਮ ਕਰਕੇ ਗਏ ਆ ਅਸੀਂ ਅਧਿਕਾਰੀਆਂ ਨਾਲ ਤਾਲਮੇਲ ਕੀਤਾ ਥੱਲੇ ਵੀ ਅਸੀਂ ਕੁਝ ਗੱਲਾਂ ਉਹਨਾਂ ਨੂੰ ਕਹਿਣੀਆਂ ਚਾਹੁੰਦੇ ਆ, ਕਿਉਂਕਿ ਅਸੀਂ ਜਿੱਦਣ ਦਾ ਰਾਵੀ ਦੇ ਐਡਵਾਂਸ ਬੰਨ ਤੋਂ ਪਰਲੇ ਪਾਸੇ ਪਾਣੀ ਆਇਆ 23-24 ਤਰੀਕ ਦਾ, ਅਸੀਂ ਉਸ ਦਿਨ ਦੇ ਇਲਾਕੇ ਦੇ ਵਿੱਚ ਫਿਰ ਰਹੇ ਹਾਂ ਔਰ ਇਸ ਸਾਰੀ ਸਥਿਤੀ ਤੇ ਜਿਹੜੀ ਆ ਉਹ ਨਿਗਾਹ ਰੱਖ ਰਹੇ ਹਾਂ ਔਰ ਜਿੱਦਣ 28 ਤਰੀਕ ਨੂੰ ਇੱਧਰ ਪਾਣੀ ਆਉਂਦਾ ਤਾਂ ਉਹ ਸਾਰਾ ਕੁਝ ਅਸੀਂ ਉੱਦਣ ਦਾ ਸਾਰਾ ਕੁਝ ਆਪਣੇ ਅੱਖੀਂ ਵੇਖਿਆ ਔਰ ਇਹ ਪਾਣੀ ਕਿਉਂ ਆਇਆ ਤੇ ਜੇ ਆ ਗਿਆ ਤੇ ਹੁਣ ਇਹਦਾ ਹੱਲ ਕੀ ਕੀਤਾ ਜਾਵੇ, ਇਹਦੀਆਂ ਕੀ ਮੁਸ਼ਕਲਾਂ ਜਿਹੜੀਆਂ ਨੇ ਥੱਲੇ ਲੋਕਾਂ ਨੂੰ ਇਹ ਪੈਦਾ ਕਰ ਰਿਹਾ, ਕਿਸਾਨਾਂ ਨੂੰ ਪੈਦਾ ਕਰ ਰਿਹਾ ਇਹ ਗੱਲਾਂ ਅਸੀਂ ਜਿਹੜੀਆਂ ਅਸੀਂ ਉਸ ਚੀਫ ਸੈਕਟਰੀ ਸਾਹਿਬ ਨਾਲ ਕਰਨਾ ਚਾਹੁੰਦੇ ਸੀ, ਪਰ ਉਹਨਾਂ ਨੇ ਸਾਨੂੰ ਸਾਫ਼ ਇਨਕਾਰ ਕਰਤਾ ਵੀ ਉਹ ਨਹੀਂ ਮਿਲਣਗੇ ਕਿਸੇ ਨੂੰ।
ਜੀ, ਜੀ, ਜੀ। ਜੀ। ਜੀ, ਜੀ। ਜੀ ਜੀ। ਜੀ, ਜੀ।
ਔਰ ਜਦੋਂ ਉਹਨਾਂ ਜਾਣ ਲੱਗੇ ਤਾਂ ਅਸੀਂ ਉਹਨਾਂ ਦੀ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਨਾਅਰੇਬਾਜ਼ੀ ਕੀਤੀ, ਉਹ ਨਹੀਂ ਰੁਕੇ।
ਜੀ।
ਪੁਲਿਸ ਨੇ ਸਾਨੂੰ ਮਤਲਬ ਪਿੱਛੇ ਧੱਕ ਕੇ ਤੇ ਉਹ ਚਲੇ ਗਏ।
ਜੀ।
ਸਾਨੂੰ ਮੁੜ ਕੇ ਉਹਨਾਂ ਕਿਹਾ ਵੀ ਤੁਸਾਂ ਡਿਸਾਸਟਰ ਮੈਨੇਜਮੈਂਟ ਹੋ ਰਹੀ ਸੀਗੀ ਤੇ ਇਹਦੇ 'ਚ ਰੋਕ ਪਾਈ ਆ, ਤੁਸੀਂ ਬਹਿ ਜਾਓ ਸਾਰੇ। ਸਾਨੂੰ ਉੱਥੇ ਉਹਨਾਂ ਨੇ ਬਹਾ ਲਿਆ, 3 ਘੰਟੇ ਬਹਾਈ ਰੱਖਿਆ।
ਜੀ।
3 ਘੰਟਿਆਂ ਬਾਅਦ ਜਦੋਂ ਇਲਾਕੇ ਭਰ ਚੋਂ ਕਿਸਾਨਾਂ ਦੀ ਹਿਲਜੁਲ ਜਿਹੜੀ ਆ ਉਹ ਹੋਈ, ਪੰਜਾਬ ਭਰ 'ਚ ਇਹਦੀ ਨਿਖੇਧੀ ਹੋਈ, ਤਾਂ ਉਸ ਬਦਨਾਮੀ ਤੋਂ ਡਰਦਿਆਂ ਜਿਹੜਾ ਸਾਨੂੰ ਜਿਹੜਾ ਉਹ ਮੁੜ ਕੇ 3 ਘੰਟਿਆਂ ਬਾਅਦ ਰਿਹਾ ਕੀਤਾ ਗਿਆ।
ਜੀ,
ਔਰ ਅਸੀਂ ਕੀ ਕਹਿਣਾ ਚਾਹੁੰਦੇ ਸੀਗੇ?
ਜੀ,
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਪਾਣੀ ਆ ਗਿਆ, ਇਹ ਦਰਿਆ ਧੁੱਸੀ ਦਾ ਬੰਨ ਰੋੜ ਕੇ ਆਇਆ।
ਜੀ।
ਜਿੰਨਾ ਚਿਰ ਧੁੱਸੀ ਦਾ ਬੰਨ ਉਹ ਨਹੀਂ ਵੱਜਦਾ, ਓਨਾ ਚਿਰ ਦਰਿਆ ਨੇ ਵਹਿਣ ਜਿਹੜਾ ਉਹ ਦੂਜੇ ਪਾਸੇ ਨੂੰ ਜਿਹੜਾ ਉਹ ਬਣਾ ਲਿਆ ਹੋਇਆ, ਓਨਾ ਚਿਰ ਜਿਹੜਾ ਪਾਣੀ ਇਸ ਪਾਸੇ ਨੂੰ ਆਈ ਜਾਣਾ। ਕਿਉਂਕਿ ਅਸੀਂ ਜਿਹੜੇ ਸਾਡੇ ਸਾਥੀ ਧੁੱਸੀ ਬੰਨ੍ਹ ਦੇ ਉੱਤੇ ਬੈਠੇ ਨੇ, ਉਹ ਕਹਿ ਰਿਹਾ ਵੀ ਧੁੱਸੀ ਜਿਹੜੀ ਐਡਵਾਂਸ ਧੁੱਸੀ, ਉਹ ਤੋਂ ਪਰਲੇ ਪਾਸੇ ਦਰਿਆ ਦੇ ਵਿੱਚੋਂ ਪਾਣੀ ਬਿਲਕੁਲ ਜਿਹੜਾ ਉਹ ਥੱਲੇ ਚਲਾ ਗਿਆ ਤੇ ਦਰਿਆ ਆਪਣੇ ਵਹਿਣ 'ਚ ਚਲਾ ਗਿਆ ਤਾਂ ਉਹ ਪਾਣੀ ਸਾਰਾ ਇੱਧਰ ਆ ਰਿਹਾ।
ਜੀ,
ਸੋ ਉਹ ਧੁੱਸੀ ਬੰਨ੍ਹ ਜਿੰਨਾ ਚਿਰ ਨਹੀਂ ਵੱਜਦਾ, ਜਿਹੜਾ ਰਮਦਾਸ ਲਾਗੋਂ ਰੁੜਿਆ ਜਾਂ ਪਿੱਛੋਂ ਕਲਾਨੌਰ ਲਾਗੋਂ ਰੁੜਿਆ ਓਨਾ ਚਿਰ ਪਾਣੀ ਇੱਧਰ ਆਈ ਜਾਊਗਾ।
ਜੀ,
ਜਦੋਂ ਵੀ ਪਾਣੀ ਪਿੱਛੋਂ ਛੱਡਣਗੇ, ਉਹ ਪਾਣੀ ਇੱਧਰ ਜਿਹੜਾ ਆਊਗਾ। ਔਰ ਜਿਹੜਾ ਆਇਆ ਹੋਇਆ ਪਾਣੀ ਇਹ ਰੁਕਿਆ ਹੋਇਆ 8-8 10-10 ਪਾਣੀ ਤੁਸੀਂ ਅੱਜ ਵੀ ਦੇਖ ਸਕਦੇ ਹੋ ਵੀ ਪਾਣੀ ਅੱਜ ਵੀ ਜਿਹੜਾ ਬਹੁਤ ਵੱਡੇ ਰਕਬੇ 'ਚ 8-8 10-10 ਫੁੱਟ ਰੁਕਿਆ ਹੋਇਆ, ਫਸਲਾਂ ਡੁੱਬੀਆਂ ਹੋਈਆਂ। ਉਹਦਾ ਕਾਰਨ ਸੜਕਾਂ ਬਣ ਗਈਆਂ ਨਵੀਆਂ। ਇੱਕ ਸੜਕ ਜਿਹੜੀ ਕੋਰੀਡੋਰ ਨੂੰ ਬਣ ਗਈ ਡੇਰਾ ਬਾਬਾ ਨਾਨਕ ਨੂੰ, ਅਜਨਾਲਾ ਟੂ ਡੇਰਾ ਬਾਬਾ ਨਾਨਕ, ਉਹਨੇ ਪਾਣੀ ਰੋਕਿਆ ਹੋਇਆ ਵੱਡੇ ਪੱਧਰ ਤੇ। ਔਰ ਉਹਨੇ ਅਜਨਾਲੇ ਜਿਹੜਾ ਉਹਦਾ ਬਾਈਪਾਸ ਬਣਿਆ, ਉਹਨੇ ਅਜਨਾਲੇ ਏਡੀ ਵੱਡੀ ਡਾਫ ਲਾਈ ਆ ਵੀ ਜਿੱਥੇ ਕਦੀ ਪਾਣੀ ਨਹੀਂ ਚੜਿਆ, ਉਹ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ। ਉਹ ਮਤਲਬ ਉੱਥੇ ਵੀ ਪਾਣੀ ਚੜ੍ਹ ਗਿਆ। ਔਰ ਜਿਹੜੀ ਅਜਨਾਲਾ ਫਤਿਹਗੜ੍ਹ ਚੂੜੀਆਂ ਰੋਡ ਦੇ ਦੂਜੇ ਪਾਸੇ ਜਾ ਕੇ ਜਿਹੜੇ ਨਿਕਾਸੀ ਨਾਲੇ ਇਹ ਜਾਂ ਪੁਲੀਆਂ ਜਿਹੜੀਆਂ ਪਾਣੀ ਇੱਧਰ ਨੂੰ ਲਿਆਉਂਦੀਆਂ ਸੀ ਬਾਰਿਸ਼ ਦਾ, ਉਹ ਦੂਜੇ ਪਾਸੇ ਪਾਣੀ ਸੁੱਟ ਰਹੀਆਂ ਤੇ ਦੂਜੇ ਪਾਸੇ ਵੀ ਫਸਲਾਂ ਜਿਹੜੀਆਂ ਉਹ ਡੁੱਬ ਰਹੀਆਂ।
ਜੀ,
ਸੋ ਇਹ ਅਸੀਂ ਕੁਝ ਗੱਲਾਂ ਪ੍ਰਸ਼ਾਸਨ ਨਾਲ ਕਰਨੀਆਂ ਚਾਹੁੰਦੇ ਹਾਂ। ਉਸ ਦਿਨ ਦੀ ਡੀਸੀ ਨੇ ਅਸੀਂ ਕਈ ਵਾਰ ਫੋਨ ਕੀਤਾ, ਸਾਡਾ ਫੋਨ ਨਹੀਂ ਚੁੱਕਿਆ, ਨਾ ਡੀਸੀ ਕਿਸੇ ਨੂੰ ਮਿਲ ਰਹੀ ਆ।
ਜੀ।
ਡੀਸੀ ਸਾਹਿਬ ਵੀ ਉਹ ਫਾਰਮਲ ਕਾਰਵਾਈਆਂ ਜਿਹੜੀਆਂ ਕਰ ਰਹੇ ਨੇ, ਫੋਟੋਆਂ ਲਵਾ ਰਹੇ ਨੇ, ਜਿਹੜਾ ਉਹਨਾਂ ਦਾ ਅਸਲ 'ਚ ਕਰਨ ਵਾਲਾ ਕੰਮ ਆ। ਸਾਡੇ ਹਲਕੇ ਦੇ ਐਮਐਲਏ ਵੀ ਜਿਹੜੇ ਆ, ਉਹ ਜਿੱਥੇ ਕਿਤੇ ਜਾਂਦੇ ਆ, ਜੇ ਲੰਗਰ ਲੱਗਾ ਤਾਂ ਉਹ ਬਾਲਟੀ ਫੜ ਕੇ ਲੰਗਰ ਵਰਤਾਉਣਾ ਸ਼ੁਰੂ ਕਰ ਦਿੰਦੇ ਆ। ਇਹਨਾਂ ਅਧਿਕਾਰੀਆਂ ਦਾ ਕੰਮ ਸੜਕਾਂ 'ਤੇ ਤੁਰੇ ਫਿਰਨਾ ਅਸੀਂ ਸਮਝਦੇ ਹਾਂ ਨਹੀਂ ਗਾ, ਤੇ ਐਮਐਲਏ ਦਾ ਕੰਮ ਲੰਗਰ ਵਰਤਾਉਣਾ ਨਹੀਂ ਗਾ।
ਜੀ।
ਇਹ ਅਧਿਕਾਰੀ ਜਿਹੜੇ ਕੰਮ ਕਰਨ ਵਾਲੇ ਆ ਵੀ ਇਹ ਪਾਣੀ ਰੁਕੇ, ਇਹ ਤੇ ਪ੍ਰਸ਼ਾਸਨ ਹੀ ਕਰ ਸਕਦਾ।
ਜੀ,
ਜੇ ਸੜਕਾਂ ਤੋੜਨੀਆਂ ਪੈਣੀਆਂ ਤਾਂ ਪ੍ਰਸ਼ਾਸਨ ਤੋੜ ਕੇ ਜਿਹੜਾ ਕੁਦਰਤੀ ਵਹਾਅ ਆ ਉਹ ਚਾਲੂ ਕਰ ਸਕਦਾ, ਨਹੀਂ ਤੇ ਲੋਕ ਇੱਕ ਦੂਜੇ ਨੂੰ ਪਾਣੀ ਅੱਗੇ ਨਹੀਂ ਵੱਢਣ ਦਿੰਦੇ।
ਜੀ।
ਸੋ ਇਹ ਗੱਲਾਂ ਅਸੀਂ ਕਰਨੀਆਂ ਸੀ। ਔਰ ਜਿਹੜੀ ਇੱਕ ਬਹੁਤ ਜ਼ਰੂਰੀ ਗੱਲ ਆ ਉਹ ਇਹ ਆ ਵੀ ਸਰਕਾਰ ਫੌਰੀ ਤੌਰ 'ਤੇ ਇੱਕ ਰਾਹਤ ਜਾਰੀ ਕਰੇ ਹਰ ਪਰਿਵਾਰ ਨੂੰ, ਜਿਹੜੇ ਅਫੈਕਟਡ ਪਰਿਵਾਰ ਨੇ ਉਹਨਾਂ ਨੂੰ, ਹਰ ਪਰਿਵਾਰ ਨੂੰ ਕੋਈ 50,000 ਲੱਖ ਰੁਪਈਆ ਉਹਨਾਂ ਦੇ ਖਾਤਿਆਂ 'ਚ ਪਾਵੇ ਉਹਨਾਂ ਨੂੰ, ਤਾਂ ਕਿ ਉਹ ਲੋਕ ਜਿਹੜੇ ਨੇ ਉਹ ਇਹ ਨਾ ਵੇਖਣ ਵੀ ਕਿੱਧਰੋਂ ਲੰਗਰ ਆਉਂਦਾ, ਕਿੱਧਰੋਂ ਰਾਹਤ ਆਉਂਦੀ ਆ, ਤੇ ਉਹ ਲਿਫਾਫੇ ਲੈਣ ਨੂੰ ਮਜਬੂਰ ਹੋਣ, ਉਹਨਾਂ ਦੀ ਜੇਬ 'ਚ ਕੋਈ ਪੈਸੇ ਪਾਏ ਜਾਣ।
ਜੀ। ਜੀ,
ਇਹ 2 3 4 ਗੱਲਾਂ ਜਿਹੜੀਆਂ ਜੇ ਕੀਤੀਆਂ ਜਾਣ ਤਾਂ ਮਤਲਬ ਇਹਦੇ ਨਾਲ ਜਿਹੜਾ ਨੁਕਸਾਨ BBMB ਦੀ ਮੈਨੇਜਮੈਂਟ ਨੇ ਆਪਣੀਆਂ ਗਲਤੀਆਂ ਨਾਲ ਕਰਤਾ, ਕੇਂਦਰ ਦੀਆਂ ਨੁਮਾਇੰਦਿਆਂ ਨੇ ਆਪਣੀਆਂ ਗਲਤੀਆਂ ਨਾਲ ਕਰਤਾ, ਉਹਦੀ ਕੋਈ ਭਰਪਾਈ ਜਿਹੜੀ ਆ ਉਹ ਹੋ ਸਕਦੀ ਆ।
ਜੀ।
ਪਰ ਸਾਡੀ ਇਹ ਗੱਲ ਸੁਣਨ ਨੂੰ ਹੀ ਪ੍ਰਸ਼ਾਸਨ ਤਿਆਰ ਨਹੀਂਗਾ।
ਹਾਂ
ਪ੍ਰਸ਼ਾਸਨ ਨੂੰ ਹੁਣ ਮਾਕੋਵਾਲ ਦੇ ਲੋਕ, ਜੱਸੜਾਂ ਦੇ ਲੋਕ, ਨਾਨੋਗਿਆਂ ਦੇ ਲੋਕ ਜਿਹੜੇ ਡੁੱਬੇ ਪਏ ਆ, ਤੇ ਚੀਫ ਸੈਕਟਰੀ ਮੌਕੇ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਆਉਂਦਾ, ਜੇ ਉਹਨਾਂ ਨੂੰ ਨਹੀਂ ਮਿਲਣਾ ਤਾਂ ਉਹ ਇੱਥੇ ਕੀ ਲੈਣ ਆਇਆ?
ਜੀ, ਹੂੰ
ਇੱਕ ਫੋਟੋ ਅੱਜ ਸਾਰੇ ਅਖਬਾਰਾਂ 'ਚ ਛਪੀ ਆ ਜਿਹਦੇ 'ਚ ਚੀਫ ਸੈਕਟਰੀ ਸਾਹਿਬ ਉਹ ਰਾਹਤ ਦੇ ਰਿਹਾ, DC ਸਾਹਿਬ ਲਾਗੇ ਖੜ੍ਹੇ ਆ ਤੇ ਇੱਕ ਅਧਿਕਾਰੀ ਹੋਰ ਆ।
ਵੱਡਾ ਵੱਡਾ ਸਵਾਲ ਪ੍ਰਧਾਨ ਜੀ ਇਹ ਹੈ ਕਿ ਜਿਵੇਂ ਆਪਾਂ ਗੱਲ ਕੀਤੀ ਕਿ ਜਿੱਥੇ ਹੜ੍ਹ ਆਏ ਹੋਏ ਆ ਉਹਨਾਂ ਨੂੰ ਉਹ ਮਿਲਣ ਆਏ ਨੇ, ਉਹਨਾਂ ਨੂੰ ਉਹ ਮਿਲਦੇ ਨਹੀਂ, ਪਰ ਜੇਕਰ ਉਹ ਲੋਕ ਚਾਹੁੰਦੇ ਨੇ ਆਪਣੀ ਗੱਲ ਰੱਖਣਾ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਇਹ ਕਿਵੇਂ ਦੇਖਦੇ ਹੋ ਕਿ ਇੱਕ ਤਾਂ ਪਹਿਲਾਂ ਲੋਕ ਡੁੱਬੇ ਹੋਏ ਆ, ਉਸ ਤੋਂ ਬਾਅਦ ਮਤਲਬ ਜੇਲ੍ਹਾਂ ਵੱਲ ਨੂੰ?
ਮਤਲਬ ਇਹ ਅਫਸਰਾਨਾ ਡਿਕਟੇਟਰਸ਼ਿਪ, ਜਗੀਰਦਾਰਾਨਾ ਜਿਹੜਾ ਰਵੱਈਆ ਸਾਡੇ ਦੇਸ਼ ਦੇ ਸਿਆਸੀ ਢਾਂਚੇ ਦਾ ਔਰ ਜਿਹੜਾ ਸਾਡੀ ਅਫਸਰਸ਼ਾਹੀ ਦਾ ਵੀ ਉਹ ਲੋਕਾਂ ਨੂੰ ਕੁਛ ਨਹੀਂ ਸਮਝਦੇ।
ਜੀ
ਉਹ ਸਮਝਦੇ ਵੀ ਅਸੀਂ ਲੋਕਾਂ ਨਾਲੋਂ ਬਹੁਤ ਜ਼ਿਆਦਾ ਸਿਆਣੇ ਆ, ਅਸੀਂ ਸਾਰਾ ਕੁਝ ਜਾਣਦੇ ਆ, ਲੋਕਾਂ ਦੀ ਗੱਲ ਸੁਣਨ ਦੀ ਕੋਈ ਲੋੜ ਨਹੀਂ ਕਿ ਅਸੀਂ ਆਪਣੀ ਮਰਜ਼ੀ ਨਾਲ ਫੈਸਲੇ ਜਿਹੜੇ ਕਰਾਂਗੇ। ਜਦੋਂ ਕਿ ਅੱਜ ਬਦਕਿਸਮਤੀ ਇਸ ਗੱਲ ਦੀ ਹੈ ਵੀ ਇਹ ਸਰਕਾਰ ਇਹ ਕਹਿ ਕੇ ਆਈ ਸੀਗੀ ਵੀ ਸਾਰੀਆਂ ਗੱਲਾਂ ਲੋਕ ਦੱਸਣਗੇ, ਸਾਰੀਆਂ ਯੋਜਨਾਵਾਂ ਲੋਕ ਬਣਾਉਣਗੇ, ਤੇ ਅੱਜ ਉਸ ਸਰਕਾਰ ਦਾ ਇਹ ਹਾਲਾਤ ਨੇ ਪਿਛਲੇ, ਇਹ ਅੱਜ ਹੀ ਨਹੀਂਗਾ, ਪਿਛਲੇ 3.5 ਸਾਲ ਤੋਂ ਇਹੋ ਹੀ ਹਾਲਾਤ ਨੇ ਵੀ ਲੋਕਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ, ਅਫਸਰਸ਼ਾਹੀ ਮਨਮਰਜ਼ੀਆਂ ਜਿਹੜੀ ਆ ਉਹ ਕਰ ਰਹੀ ਹੈ।
ਜੀ ਜੀ। ਕਿੰਨੇ ਕਿਸਾਨ ਜਿਹੜੇ ਕੱਲ ਸਵਾਲ ਜਵਾਬ ਕਰਨ ਪਹੁੰਚਦੇ ਤੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਬਾਅਦ ਚ?
ਵੇਖੋ, ਇਹ ਇਲਾਕੇ ਦੇ ਤਕਰੀਬਨ 25-30 ਕਿਸਾਨ ਸੀਗੇ ਸਾਰੇ, ਕੋਈ ਬਹੁਤ ਵੱਡਾ ਇਕੱਠ ਵੀ ਨਹੀਂ ਸੀਗਾ।
ਜੀ।
ਮੌਕੇ ਤੇ ਮੌਕੇ ਪਤਾ ਲੱਗਾ ਕਿਉਂਕਿ ਦੌਰਾ ਗੁਪਤ ਸੀ, ਕਿਸੇ ਤਰ੍ਹਾਂ ਪਤਾ ਲੱਗਾ ਤਾਂ
ਹਾਂ, ਉਹ ਕਿਸਾਨ ਪੀੜਤ ਸੀ ਜਿਹੜੇ ਉਹ।
ਬਿਲਕੁਲ ਬਿਲਕੁਲ ਇਹੋ ਹੀ ਕਿਸਾਨ ਜਿਹੜੇ ਇੱਥੇ ਖੜੇ ਨੇ ਇਸ ਵੇਲੇ, ਇਹ ਹੀ ਸਾਰੇ ਜਿਹੜੇ ਉੱਥੇ ਮੌਜੂਦ ਸੀਗੇ।
ਜੀ। ਹੂੰ ਹੂੰ ਮਤਲਬ ਇਹ ਇੱਕ ਤਾਂ ਕਿਸਾਨ ਪੀੜਤ ਨੇ, ਉਲਟਾ ਉਹਨਾਂ ਨੂੰ ਗ੍ਰਿਫਤਾਰ ਕਰ ਲਓ ਕਿ ਸਵਾਲ ਨਹੀਂ ਕਰਨੇ ਤੁਸੀਂ।
ਨਹੀਂ, ਮਤਲਬ ਇਦੋਂ ਮਾੜਾ ਰਵੱਈਆ, ਲੋਕ ਵਿਰੋਧੀ ਰਵੱਈਆ ਕੀ ਹੋ ਸਕਦਾ ਵੀ ਤੁਸੀਂ ਉਹਨਾਂ ਲੋਕਾਂ ਨੂੰ ਹੌਸਲਾ ਅਫਜ਼ਾਈ ਕਰਨ ਆਏ ਹੋ, ਤੁਸੀਂ ਉਹਨਾਂ ਦੀ ਗੱਲ ਸੁਣੋ, ਉਹਨਾਂ ਨੂੰ ਕੋਈ ਨਹੀਂ, ਮਤਲਬ ਉਹਨਾਂ ਨੂੰ ਲਾਸ਼ਰੀ ਤੇ ਦਿਓ, ਉਲਟਾ ਤੁਸੀਂ ਸਗੋਂ ਉਹਨਾਂ ਨੂੰ ਨਿਰਾਸ਼ ਕਰਕੇ ਗਏ ਹੋ।
ਜੀ।
ਜਿਹੜੀਆਂ ਕੋਈ ਤੁਹਾਡੇ ਤੋਂ ਆਸਾਂ ਨੇ ਉਹਨਾਂ ਨੂੰ ਉਹ ਨਿਰਾਸ਼ਤਾ 'ਚ ਗਏ ਲੋਕ ਸਾਰੇ ਵੀ ਇਹ ਜੇ ਅੱਜ ਨਹੀਂ ਸਾਨੂੰ ਮਿਲ ਰਿਹਾ, ਇਹ ਸਾਡਾ ਕਰਨਗੇ ਕੀ? ਇੱਕ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਉਹ ਖੜਾ ਆ।
ਬਿਲਕੁਲ ਜੀ। ਗੱਲਬਾਤ ਉਹਨਾਂ ਕਿਸਾਨਾਂ ਦੇ ਨਾਲ ਵੀ ਕਰ ਲੈਂਦੇ ਆ ਜਿਹੜੇ ਪੀੜਤ ਨੇ, ਜਿਹੜੇ ਕੱਲ ਚੀਫ ਸੈਕਟਰੀ ਸਾਹਿਬ ਦੇ ਕੋਲੇ ਆਪਣੀ ਗੱਲ ਰੱਖਣ ਲਈ ਗਏ ਸੀਗੇ। ਕੌਣ ਕੌਣ ਗਿਆ ਸੀਗਾ ਜੀ ਤੁਹਾਡੇ ਚੋਂ? ਤੁਸੀਂ ਗਏ ਸੀਗੇ ਜੀ ਚੀਫ ਸੈਕਟਰੀ ਕੋਲ?
ਹਾਂਜੀ, ਮੈਂ ਅਵਤਾਰ ਸਿੰਘ ਜੱਸੜ,
ਜੀ,
ਕਿਰਤੀ ਕਿਸਾਨ ਜ਼ਿਲ੍ਹਾ ਮੀਤ ਪ੍ਰਧਾਨ।
ਜੀ। ਕਿੰਨਾ ਨੁਕਸਾਨ ਹੈ ਜੀ ਆਪਣੇ?
ਅਸੀਂ ਸਾਡੇ 100% ਨੁਕਸਾਨ ਹੈ ਜੀ, 100, ਕੋਈ ਫਸਲ ਨਹੀਂ ਕਿਸੇ ਦੀ ਬਚੀ।
100% ਨੁਕਸਾਨ ਹੈ ਜੀ।
ਅਗਲੀ ਫਸਲ ਦੀ ਵੀ ਕੋਈ ਪੂਰੀ ਆਸ ਨਹੀਂ ਹੈ ਜਿੱਦਾਂ ਦੇ ਹਾਲਾਤ ਹੋ ਰਹੇ।
ਹੂੰ ਜੀ।
ਅਸੀਂ ਪੀੜਤ ਹਾਂ। ਅਸੀਂ ਪੀੜਤ ਕਿਸਾਨ ਜਿਹੜੇ ਆ ਉਹ ਚੀਫ ਸੈਕਟਰੀ ਸਾਹਿਬ ਨੂੰ ਮਿਲਣਗੇ, ਆਪਣਾ ਦੁੱਖ ਦੱਸਣਗੇ ਕਿ ਸਾਡੇ ਇਲਾਕੇ ਦਾ ਆਹ ਹਾਲਾਤ ਹੈ, ਸਾਡੀ ਆਹ ਸਮੱਸਿਆ ਨੇ।
ਹੂੰ ਜੀ।
ਸਾਨੂੰ ਉਹਨਾਂ ਨੇ ਪ੍ਰਸ਼ਾਸਨ ਨੇ ਅੱਗੋਂ ਰੋਕਿਆ ਤੇ ਅਸੀਂ ਮਿਲ ਨਹੀਂ ਦੇਣੀ।
ਹੂੰ
ਕਹਿੰਦੇ ਅਸੀਂ ਕੋਈ ਕੁਛ ਕਰਨਾ ਥੋੜ੍ਹਾ, ਅਸੀਂ ਤਾਂ ਨਾਲ ਗੱਲਬਾਤ ਹੀ ਕਰਨੀ ਆ, ਆਪਣੇ ਦੁੱਖ ਹੀ ਦੱਸਣੇ ਆ। ਪੀੜਤ ਲੋਕ ਆਏ ਆ, ਪੀੜਤਾਂ ਦੀ ਸਮੱਸਿਆ ਸੁਣੋ ਕਿ ਇਹਨਾਂ ਨੂੰ ਮੁਸ਼ਕਲਾਂ ਕੀ ਆਉਂਦੀਆਂ ਨੇ।
ਜੀ ਹਾਂ ਜੀ
ਉਹ ਅਸੀਂ ਗਿਣਾਵਾਂਗੇ ਤੇ ਫੇਰ ਹੀ ਵੀ ਕਿੱਥੋਂ ਸਾਡਾ ਪਾਣੀ ਨਿਕਲ ਸਕਦਾ, ਕਿੱਥੋਂ ਸਾਡਾ ਕੋਈ ਭਲਾ ਹੋ ਸਕਦਾ।
ਹੂੰ
ਪਰ ਸਾਨੂੰ ਸੁਣਨ ਦੀ ਬਜਾਏ ਪ੍ਰਸ਼ਾਸਨ ਨੇ ਸਾਨੂੰ 3 ਘੰਟੇ ਜਿਹੜਾ ਉੱਥੇ ਬੰਦ ਰੱਖਿਆ।
ਬੰਦ ਰੱਖਿਆ।
ਹਾਂਜੀ, ਮੁੜ ਕੇ 3 ਘੰਟੇ ਤੋਂ ਬਾਅਦ ਜਿਹੜਾ ਸਾਨੂੰ ਉਹਨਾਂ ਨੇ ਛੱਡਿਆ, ਜਾਓ ਜੀ, ਚੱਲ ਜਾਓ, ਚੱਲ ਜਾਓ।
ਹੂੰ
ਇਹ ਸਾਡੀ ਬਹੁਤ ਨਿਰਾਸ਼ਾ ਗਈ।
ਜੀ।
ਇੱਕ ਅਸੀਂ ਆਸ ਲੈ ਕੇ ਜਾਂਦੇ ਹਾਂ ਅਫਸਰਾਂ ਕੋਲ, ਅਫਸਰ ਹੈ ਸਹੀ ਜਾਂ ਸਰਕਾਰ ਹੈ ਕਾਹਦੇ ਵਾਸਤੇ?
ਹੂੰ
ਜੇ ਗਰੀਬਾਂ ਦੀ, ਪੀੜਤਾਂ ਦੀ ਇਹਨਾਂ ਨੇ ਸਾਰ ਨਹੀਂ ਲੈਣੀ ਤੇ ਗੱਲ ਨਹੀਂ ਸੁਣਨੀ, ਤੇ ਫਿਰ ਇੱਥੇ ਆਉਣ ਦਾ ਤਾਂ ਕੋਈ ਫਾਇਦਾ ਨਹੀਂ। ਇੱਥੇ ਸਿਰਫ ਅਸੀਂ ਜੋ ਵੇਖਿਆ ਮੀਡੀਏ 'ਤੇ ਜਾਂ ਹੋਰ ਜਿਹੜੀਆਂ ਖਬਰਾਂ ਖੁਬਰਾਂ ਲੱਗੀਆਂ ਨੇ, ਆਪਣੇ ਫੋਟੋ ਫੋਟੋ ਚਮਕਾ ਕੇ, ਜਾਂ ਇੱਥੋਂ ਜਿਹੜੇ ਲੋਕ ਚੌਧਰ ਲੋਕ ਨੇ ਉਹ ਪੱਖਪਾਤ ਕਰਕੇ ਆਪੋ ਆਪਣੀ ਕੋਈ ਗੱਲ ਕਰ ਰਹੇ ਆ।
ਜੀ।
ਜੇ ਕੋਈ ਥੋੜ੍ਹਾ ਬਹੁਤਾ ਕਿਸੇ ਨੂੰ ਕੋਈ ਬਾਬੇ ਲੈ ਆਉਂਦੇ ਆ ਜਾਂ ਕੋਈ ਹੋਰ ਜਿਹੜੇ ਮਤਲਬ ਹਮਦਰਦ ਆ ਕਿਸਾਨਾਂ ਦੇ, ਉਹ ਕੁਝ ਲੈ ਕੇ ਤੇ ਉਹ ਵੀ ਇੱਥੇ ਸਾਰਾ ਕੁਝ ਧੜੇਬੰਦੀ ਆ
ਜੀ। ਹੂੰ
ਵੀ ਮੈਂ ਕਾਂਗਰਸੀ ਹਾਂ, ਮੈਂ ਆਪਣੇ ਤੋਂ ਚਲੋ ਵੋਟਾਂ ਕੱਢ ਲਾਂ, ਦੂਜਿਆਂ ਦਾ ਮੈਂ ਕੱਢ ਲਾਂ। ਕੋਈ ਇੱਥੇ ਰਿਲੀਫ ਵਾਲਾ ਕੋਈ ਮਸਲਾ ਨਹੀਂ ਹੈਗਾ।
ਕੁਝ ਨਹੀਂ ਹੈ।
ਇਹ ਬੀਬੀ ਆਈ ਹੈ ਜਿਹੜੀ ਆ ਕੱਲ੍ਹ ਇੱਕ ਸੋਸ਼ਲ ਮੀਡੀਆ 'ਤੇ ਜਿਹੜੀ ਕੱਲ੍ਹ ਘੁੰਮ ਰਹੀ ਆ, ਉਹ ਡੇਰੇ 'ਤੇ ਰਹਿ ਰਿਹਾ ਅਤੇ ਉਦੋਂ ਦੀ ਉਹਦਾ ਬਣਾਇਆ ਇਹਨਾਂ ਉਹ ਜਿਹੜਾ ਟਰੈਕਟਰ ਵਰਗਾ ਕੋਈ, ਉੱਥੋਂ ਦਾ ਇੱਕ ਗੁੱਥੀ ਫੜਾ ਗਈ ਅਤੇ ਉਹ ਕਹਿੰਦੇ ਵੀ DC ਸਾਹਿਬ ਨਾਲ ਤਾਂ ਕੋਈ ਬੰਦਾ ਹੀ ਨਹੀਂ।
ਜੀ। ਹੂੰ
ਬਾਕੀ DC ਸਾਹਿਬ ਨਾਲ ਨਾਰਾਜ਼ ਨੇ ਲੋਕ ਕਿ ਉਹ ਲੋਕ ਜਾਂ ਪੀੜਤ ਨਹੀਂ ਆ,
ਹਾਂ ਮਤਲਬ ਇੱਕ ਤਾਂ ਲੋਕ ਡੁੱਬੇ ਹੋਏ ਆ, ਇੱਥੇ ਵੀ ਸਰਕਾਰ ਇਕੱਲਾ ਪ੍ਰਚਾਰ ਕਰਨ ਲਈ ਸਾਰਾ ਕੁਝ ਕਰ ਰਹੀ ਹੈ।
ਪ੍ਰਚਾਰ ਕਰ ਰਹੇ ਜੀ, ਆਪੋ ਆਪਣਾ ਸੋਨਾ ਪ੍ਰਚਾਰ ਕਰ ਰਹੇ, ਹੋਰ ਕੁਝ ਨਹੀਂ ਹੋ ਰਿਹਾ ਇੱਥੇ।
ਹੂੰ ਹੂੰ ਬਿਲਕੁਲ।
ਅਸੀਂ ਤਾਂ ਬਹੁਤ ਗੱਲ ਦੇ ਉਹ ਚਿੰਤਾਜਨਕ ਆ ਇਸ ਗੱਲ ਦੇ ਵਿੱਚ ਵੀ ਕਿ ਕਿਸਾਨ ਆਗੂ ਹੋਈਏ, ਸਾਨੂੰ ਕਿਸਾਨਾਂ ਦੀ ਸਾਰੀ ਸਮੱਸਿਆ ਆਉਂਦੀਆਂ ਹੋਣ, ਅਸੀਂ ਹਰ ਅਫਸਰਸ਼ਾਹੀ ਨੂੰ ਕਿਸਾਨਾਂ ਦੀਆਂ ਸਮੱਸਿਆ ਜਿਹੜਾ ਉਹ ਦੱਸਣੀਆਂ ਚਾਹੁੰਦੇ ਆ।
ਜੀ। ਜੀ।
ਅਤੇ ਪਰ ਆਹ ਜਿਹੜਾ ਹੋਇਆ ਇਹ ਬਹੁਤ, ਅਸੀਂ ਇਹ ਗੱਲ ਦੀ ਨਿੰਦਿਆ ਕਰਦੇ ਹਾਂ, ਇਹ ਪੂਰੀ ਸਰਕਾਰ ਦੀ ਨਿੰਦਿਆ ਕਰਦੇ ਹਾਂ, ਪ੍ਰਸ਼ਾਸਨ ਦੀ ਵੀ ਨਿੰਦਿਆ ਕਰਦੇ ਹਾਂ ਵੀ ਤੁਸੀਂ ਲੋਕਾਂ ਨਾਲ ਚੰਗਾ ਵਿਵਹਾਰ ਨਹੀਂ ਕਰਕੇ ਆਪਣੇ ਡਰਾਮੇਬਾਜ਼ੀ ਕਰਕੇ ਆਪਣਾ ਤੁਸੀਂ ਫੋਟੋ ਚਮਕਾ ਕੇ ਆਪਣੀ ਆਉਣ ਵਾਲੀ ਇਲੈਕਸ਼ਨ ਜਿੱਤਣਾ ਚਾਹੁੰਦੇ, ਇਹ ਤੋਂ ਹੋਰ ਕੁਝ ਨਹੀਂ ਹੈ।
ਜੀ ਬਿਲਕੁਲ। ਜੀ। ਅੱਛਾ, ਕੱਲ੍ਹ ਜਿਵੇਂ ਸਭ ਤੋਂ ਵੱਡੇ ਅਫਸਰ ਪਿੰਡ ਆਉਂਦੇ ਨੇ, ਕੀ ਦੇ ਕੇ ਕੀ ਗਏ ਨੇ ਉਹ ਕਿਸਾਨਾਂ ਨੂੰ? ਕੀ ਮਤਲਬ ਕੋਈ ਐਲਾਨ ਕੀਤਾ ਜਾਂ ਕੁਝ ਪੈਸੇ ਦੇ ਗਏ, ਕੋਈ ਮੁਆਵਜ਼ਾ ਦੇ ਗਏ ਜਾਂ ਕੋਈ ਹੋਰ ਸਕੀਮ ਦੇ ਗਏ, ਤੁਹਾਨੂੰ ਕੀ ਦੇ ਕੇ ਗਏ ਨੇ ਕੱਲ੍ਹ ਉਹ?
ਮੈਂ ਸਤਨਾਮ ਸਿੰਘ ਝੰਡੇਰ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ।
ਜੀ।
ਲਗਾਤਾਰ ਅੱਜ ਜਿਹੜੇ ਦਿਨ 5-6 ਹੋ ਗਏ ਆ, ਇਲਾਕੇ ਦੇ ਵਿੱਚ ਲੋਕ ਪੀੜਤ ਆ, ਕਿਉਂਕਿ ਬੜਾ ਵੱਡਾ ਜਿਹੜਾ ਇਹ ਸੰਕਟ ਆ, ਕਿਉਂਕਿ ਜਿਹੜਾ ਉਹਨਾਂ ਦਾ ਮਤਲਬ ਫਸਲਵਾੜੀ ਸੀ ਉਹ ਸਾਰਾ ਕੁਛ ਡੁੱਬ ਗਿਆ।
ਜੀ।
ਉਹਦੇ ਡੁੱਬਣ ਦੇ ਕਾਰਨ ਪ੍ਰਸ਼ਾਸਨ ਜਿਹੜਾ ਵਾ ਜਿਸ ਤਰ੍ਹਾਂ ਹੁਣ ਡੀਸੀ ਆ, ਡੀਸੀ ਦਾ ਕੰਮ ਆ ਵੀ ਆਪਣੇ ਦਫ਼ਤਰ 'ਚ ਬਵੇ, ਲੋਕਾਂ ਨੂੰ ਮਿਲੇ, ਜਿਹੜਾ ਉਹਦੇ ਥੱਲੇਲਾ ਪ੍ਰਸ਼ਾਸਨ ਉਹਨਾਂ ਨੂੰ ਕਹੇ ਵੀ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੋ।
ਜੀ।
ਡੀਸੀ ਆਪ ਗਏ ਵੀ ਇੱਥੇ ਆਣ ਕੇ ਫੋਟੋਆਂ ਲਵਾ ਕੇ ਥੋੜ੍ਹਾ ਜਿਹਾ ਜਿੰਨਾ ਕੁ ਇੰਨਾ ਕੁ ਪਾਣੀ ਹੁੰਦਾ ਉਥੋਂ ਮਤਲਬ ਥੋੜ੍ਹਾ ਚੁੱਕ ਕੇ ਤੇ ਫੋਟੋਆਂ ਲਵਾ ਕੇ ਤੇ ਇਹ ਜਾਇਜ਼ਾ ਲੈਣ 'ਚ ਆਏ ਆ ਜੀ, ਦੌਰਾ ਕਰਨ ਆਏ ਆ। ਇਹ ਦੌਰਾ ਥੋੜ੍ਹਾ, ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ ਚਾਹੀਦੀਆਂ।
ਜੀ।
ਲੋਕ ਇਸ ਵੇਲੇ ਵਿਚਾਰੇ ਜਿਹੜੇ ਪੀੜਤ ਆ, ਹੁਣ ਤੁਸੀਂ ਲੋਕਾਂ ਦਾ ਜਿੰਨਾਂ ਦਾ ਮਾਰ ਗਿਆ ਉਹ ਤੇ ਵਿਚਾਰੇ ਟੈਨਸ਼ਨ 'ਚ ਨੇ।
ਹੂੰ।
ਉਹਨਾਂ ਦਾ ਗਾਂਹ ਵੇਖੋ, ਉਹਨਾਂ ਨੂੰ ਆਰਥਿਕਤਾ ਦੀ ਲੋੜ ਆ, ਉਹਨਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਦੇ ਖਰਚੇ ਆ, ਪਰ ਸਰਕਾਰ ਉਸ ਪਾਸੇ ਵੱਲ ਕੋਈ ਧਿਆਨ ਨਹੀਂ ਦੇ ਰਹੀ।
ਜੀ।
ਜਿਸ ਤਰ੍ਹਾਂ ਅਸੀਂ ਕੱਲ੍ਹ ਚੀਫ ਸੈਕਟਰੀ ਨੂੰ ਮਿਲਣਾ ਚਾਹਿਆ ਤੇ ਚੀਫ ਸੈਕਟਰੀ ਦਾ ਕੰਮ ਸੀ, ਚਲੋ ਜੋ ਇਹਨਾਂ ਕਰਨਾ ਉਹ ਤਾਂ ਸਾਨੂੰ ਪਤਾ ਹੀ ਆ ਵੀ ਜੋ ਸਰਕਾਰਾਂ ਨੇ ਇਹ ਕੱਖ ਵੀ ਨਹੀਂ ਕਰਦੀਆਂ ਹੁੰਦੀਆਂ, ਇਹਨਾਂ ਨੇ ਅੱਥਰੂ ਭਜਾਉਣੇ ਹੁੰਦੇ ਆ।
ਜੀ।
ਅਸਲ 'ਚ ਉਹਦਾ ਫਰਜ਼ ਬਣਦਾ ਸੀ ਵੀ ਸਾਡੇ ਬਾਹਰ ਆਉਂਦਾ ਵੀ ਦੱਸੋ ਭਰਾਓ ਤੁਸੀਂ ਪੀੜਤ ਜੇ, ਦੱਸੋ ਕੋਈ ਆਪਣੀਆਂ ਮੁਸ਼ਕਲਾਂ ਦੱਸੋ ਕੀ ਆ, ਅਸੀਂ ਤੁਹਾਡਾ ਹੱਲ ਕਰਾਂਗੇ।
ਜੀ।
ਕਰਨਾ ਨਾ ਕਰਨਾ ਉਹ ਬਾਅਦ ਦੀ ਗੱਲ ਸੀ, ਪਰ ਉਹ ਤੇ ਪੀੜਤ ਲੋਕਾਂ ਦੇ ਵਿਰੋਧ ਦੇ ਵਿੱਚ ਹੀ ਮਤਲਬ ਜਿਹੜਾ ਆਪਣੇ ਹੰਕਾਰ ਨਾਲ ਆਣ ਕੇ ਤੇ ਦੌੜ ਗਿਆ। ਅਸਲ ਅੱਜ ਸਾਡੀ ਜਿਹੜੀ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਆਪਣੀਆਂ ਵੋਟਾਂ ਬਟੋਰਨ ਲਈ ਆ, ਕਿਉਂਕਿ ਹੜ੍ਹ ਕੋਈ ਪਹਿਲੀ ਵਾਰ ਨਹੀਂ ਆਇਆ, ਹਰ ਸਾਰੀਆਂ ਸਰਕਾਰਾਂ ਦੇ ਅਕਾਲੀਆਂ ਦੇ ਟਾਈਮ ਵੀ, ਕਾਂਗਰਸ ਦੇ ਟਾਈਮ ਵੀ ਆਉਂਦਾ ਰਿਹਾ, ਤੇ ਹੁਣ ਉਹ ਇੱਕ ਦੂਜੇ ਤੇ ਚਿੱਕੜ ਛਾਲੀ ਕਰ ਰਹੇ ਨੇ ਵੀ ਇਹ ਨਹੀਂ ਕੱਖ ਕਰ ਰਹੇ, ਤੁਹਾਂ ਕੀ ਕੀਤਾ।
ਜੀ। ਹੂੰ।
ਮੈਂ ਕਰਦਾ ਬਾਅਦ ਚ ਗੱਲ।
ਅੱਜ ਲੋਕਾਂ ਨੂੰ ਜਾਗਰੂਕ ਹੋਣਾ ਪੈਣਾ, ਲੋਕਾਂ ਨੂੰ ਇਹਨਾਂ ਦੀਆਂ ਭੀੜਾਂ ਨਹੀਂ ਬਣਨਾ ਚਾਹੀਦਾ, ਇਹਨਾਂ ਦੇ ਵਿਰੋਧ 'ਚ ਖਲੋਣਾ ਚਾਹੀਦਾ ਵੀ ਤੁਸੀਂ ਇੰਨਿਆਂ ਸਾਲਾਂ ਦੇ ਵਿੱਚ ਸਾਡੇ ਲਈ ਕੀ ਕੀਤਾ।
ਜੀ।
ਜਿਸ ਤਰ੍ਹਾਂ ਅੱਜ ਕਈ ਕਹਿ ਰਹੇ ਇਹਨਾਂ ਨੂੰ ਕਾਂਗਰਸ ਚੰਗੀ ਸੀ, ਇਹਨਾਂ ਨੂੰ ਅਕਾਲੀਆਂ ਚੰਗੇ, ਅਕਾਲੀ ਚੰਗੇ ਤੇ ਅਸੀਂ ਕਿਉਂ ਪੀੜਤ ਹਾਂ?
ਹੂੰ।
ਲਗਾਤਾਰ ਇਹ ਜਿਹੜੀਆਂ ਮਤਲਬ ਸਾਡੀਆਂ ਮੁਸ਼ਕਲਾਂ, ਇਹਨਾਂ ਨੂੰ ਹੱਲ ਕਿਉਂ ਨਹੀਂ ਕੀਤਾ ਜਾ ਸਕਦਾ?
ਅੱਛਾ, ਜਿਹੜੇ ਹੜ੍ਹਾਂ ਦੀ ਗੱਲ ਕਰੀਏ, ਸਰਕਾਰ ਨੇ ਵਿਧਾਨ ਸਭਾ ਵਿੱਚ ਕਿਹਾ ਸੀ ਕਿ ਸਾਡੇ ਪੂਰੇ ਪ੍ਰਬੰਧ ਨੇ, ਇਸ ਵਾਰ ਅਸੀਂ ਫੰਡ ਜਾਰੀ ਕੀਤਾ, ਜਿਹੜੀਆਂ ਸਹੂਲਤਾਂ ਸਾਰਾ ਕੁਝ, ਫਿਰ ਹੜ੍ਹ ਦੁਬਾਰੇ ਕਿਵੇਂ ਆ ਗਏ ਤੁਹਾਡੇ?
ਵੇਖੋ, ਇਹ ਤੇ ਆ ਉਹਨਾਂ ਦੇ ਬਿਆਨ। ਸਫਾਈ ਕਿਸੇ ਨਾਲੇ ਦੀ ਨਹੀਂ ਕੀਤੀ, ਕਿਸੇ ਕੱਸੀ ਦੀ ਨਹੀਂ ਕੀਤੀ, ਕਾਗਜ਼ਾਂ ਦੇ ਵਿੱਚ ਜਿਹੜਾ ਉਹ ਸਾਰਾ ਕੁਝ ਹੋ ਜਾਂਦਾ ਤੇ ਰਲ ਮਿਲ ਕੇ ਪ੍ਰਸ਼ਾਸਨ ਇਹ ਜਿਹੜਾ ਪੈਸਾ ਹੜੱਪ ਜਾਂਦਾ।
ਜੀ।
ਹੁਣ ਬੰਦਾ ਪੁੱਛੇ ਵੀ ਦੱਸੋ ਹਾਂ, ਜਿਹੜਾ ਤੁਹਾਂ ਇਹ ਸਾਰਾ ਕਹਿੰਦੇ ਜੀ ਵੀ ਅਸੀਂ ਇਹ ਖਰਚਾ ਕੀਤਾ ਵਾ, ਸਾਫ਼ ਕੀਤੇ ਨਾਲੇ, ਸੱਕੀ ਦੇ ਵਿੱਚ ਵੀ ਗੰਦ ਆ, ਨਖਾਸੂ ਉਸੇ ਤਰ੍ਹਾਂ ਵਾ, ਕੋਈ ਪਾਣੀ ਨਹੀਂ ਧੋਇਆ ਜਾ ਰਿਹਾ। ਹੁਣ ਜਿੱਦਾਂ ਹਾ ਪਾਣੀ ਆ, ਕਿੰਨੇ ਮਤਲਬ ਦਿਨਾਂ ਦੇ ਵਿੱਚ ਹੌਲੀ ਹੌਲੀ ਪਾਣੀ ਜਾ ਰਿਹਾ।
ਜੀ।
ਚਲੋ ਜੇ ਪਾਣੀ ਦੀ ਮਤਲਬ ਰਫਤਾਰ ਤੇਜ਼ ਹੋਵੇ, ਇਸ ਪਿੰਡ ਤੋਂ ਲਹਿੰਦਾ ਅਗਲੇ ਪਿੰਡ ਨੂੰ ਚਲੇ ਗਿਆ, ਅਗਲੇ ਤੋਂ ਲਹਿੰਦਾ ਅਗਲੇ ਨੂੰ ਚਲੇ ਗਿਆ, ਹੌਲੀ ਹੌਲੀ ਪਾਣੀ ਜਿਹੜਾ ਇਹ ਲੱਥ ਰਿਹਾ। ਜੇ ਕਿਤੇ ਦੋਵਾਂ ਕੁ ਦਿਨਾਂ ਤਿੰਨਾਂ 'ਚ ਲੱਥ ਜਾਂਦਾ, ਹੋ ਸਕਦਾ ਸੀ ਝੋਨੇ ਦਾ ਬਹੁਤਾ ਨਹੀਂ ਤੇ 40-50% ਬਚਤ ਹੋ ਜਾਂਦੀ ਹੈ।
ਬਿਲਕੁਲ।
ਇਹਦਾ ਤੇ ਕੋਈ ਗੱਲ ਨਹੀਂ। ਮੈਂ ਨਾ ਵੀ ਡੀਸੀ ਨੂੰ ਮੰਗ ਪੱਤਰ ਦਿੱਤਾ ਆਪਣਾ ਸ਼ੁੱਕਰਵਾਰ ਆ ਹੁਣ, ਤੇ ਡੀਸੀ ਨੂੰ ਮੰਗ ਪੱਤਰ ਦਿੱਤਾ ਆਪਣਾ, ਤੇ ਉੱਥੇ ਹਿਸਾਬ ਲਾ ਲਓ ਵੀ ਡੀਸੀ ਸਾਨੂੰ ਮਿਲੀ ਨਹੀਂ। ਇਹੋ ਹੀ ਉਹਨੂੰ ਮੁਸ਼ਕਲਾਂ ਦੱਸਣੀਆਂ ਸੀ ਵੀ ਯਾਰ ਜਿੱਥੇ ਉੱਚੀਆਂ ਸੜਕਾਂ ਤੋੜ ਕੇ ਪਾਣੀ ਦਾ ਨਿਕਾਸ ਕਰੋ, ਇਹ ਪਾਣੀ ਨਿਕਲਦਿਆਂ ਲੰਮਾ ਸਮਾਂ ਲੱਗੂਗਾ।
ਜੀ। ਬਸ ਸਰਕਾਰ ਤਾਂ ਇਹ ਗੱਲਾਂ ਕਰਦੀ ਹੈ ਕਿ ਸਾਰੇ ਅਫਸਰਾਂ ਨੂੰ ਸਾਡੇ ਆਰਡਰ ਨੇ ਕਿ ਉਹਨਾਂ ਲੋਕਾਂ ਦੀ ਸਾਰ ਲਓ, ਲੋਕਾਂ ਦੀ ਮਦਦ ਕਰੋ। ਤੁਸੀਂ ਕਹਿੰਦੇ ਹੋ ਡੀਸੀ ਨੂੰ ਮਿਲ ਵੀ ਨਹੀਂ ਰਹੀ।
ਹਾਂ ਬਿਲਕੁਲ, ਸਾਰ ਲਓ, ਡੀਸੀ ਦੇ ਕਿਤੇ ਦਫ਼ਤਰ 'ਚ ਨਹੀਂ ਬਹਿ ਰਹੀ, ਪ੍ਰਸ਼ਾਸਨ ਇੱਕ ਦੂਜੇ ਦੇ ਨਾਲ ਵੇਖੋ ਜਿਹੜਾ ਹੈਗਾ ਹੁਣ ਮਤਲਬ ਲੋਕ ਜਿਹੜਾ ਉਹ ਲੰਗਰ ਲੈ ਕੇ ਤੇ ਲੋਕਾਂ ਦੀ ਮਦਦ ਕਰ ਰਹੇ ਨੇ, ਲੰਗਰ ਬਹੁਤ ਆ ਰਿਹਾ ਹੈਂ।
ਜੀ।
ਹੋ ਸਕਦਾ ਜਿਹੜਾ ਸਰਕਾਰ ਨੇ ਥੋੜ੍ਹਾ ਬਹੁਤਾ ਦਿੱਤਾ ਤੇ ਅਫਸਰਸ਼ਾਹੀ ਇਹਨੂੰ ਖਾ ਜੇ, ਕਿਉਂਕਿ ਲੰਗਰ ਦੀ ਅੱਗੇ ਪਾਸੇ ਲੋੜ ਹੀ ਨਹੀਂ, ਉਹ ਤਾਂ ਲੋਕ ਹੀ ਭੁਗਤਾਈ ਜਾ ਰਹੇ ਆ। ਇਹ ਤਾਂ ਸਿਰਫ ਉਹ ਗੱਲ ਆ ਵੀ ਫੋਟੋਆਂ ਲਵਾਉਣ ਵਾਲੀ ਵੀ ਕਿਸੇ ਨੂੰ ਇੱਕ ਪੈਕੇਜ ਦੇ ਦਿਓ ਤੇ ਉਹਨੂੰ ਕਹੋ ਵੀ ਲੈ ਜੀ ਆਹ ਫੋਟੋ ਲੱਥ ਗਈ, ਅਸੀਂ ਜਿਹੜਾ ਵਾ ਆਪਣਾ ਲੋਕਾਂ ਦੀ ਬਹੁਤ ਵੱਡੀ ਜਿਹੜੀ ਆ ਦੇਖਭਾਲ ਕਰ ਲਏ, ਲੋਕਾਂ ਤੱਕ ਰਾਸ਼ਨ ਪਹੁੰਚਾ ਰਹੇ, ਕੋਈ ਲੋਕਾਂ ਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ। ਪਰ ਗਰਾਊਂਡ 'ਤੇ ਜਾ ਕੇ ਪੁੱਛੋ ਵੀ ਦਿੱਕਤ ਹੈਗੀ ਕਿ ਨਹੀਂ ਹੈਗੀ। ਲੋਕ ਸੋਸ਼ਲ ਮੀਡੀਆ 'ਤੇ ਕਹਿ ਰਹੇ ਵੀ ਸਾਡੇ ਤੱਕ ਤਾਂ ਅਜੇ ਕੋਈ ਪਹੁੰਚਿਆ ਨਹੀਂ, ਕੋਈ ਅਧਿਕਾਰੀ ਨਹੀਂ ਆਇਆ। ਤੇ ਅੱਜ ਮਤਲਬ ਉਹ ਖਬਰਾਂ ਲਵਾ ਰਹੇ ਵੀ ਇੱਥੇ ਕੋਈ ਮੁਸ਼ਕਲ ਹੀ ਨਹੀਂ, ਅਸੀਂ ਲੋਕਾਂ ਨੂੰ ਸਾਰਾ ਕੁਝ ਮੁਹੱਈਆ ਕਰਵਾ ਰਹੇ ਹਾਂ। ਅੱਜ ਪਾਣੀ ਦੀ ਮੁਸ਼ਕਲ ਉਹ ਵੀ ਲੋਕ ਭੁਗਤਾ ਰਹੇ ਆ।
ਬਿਲਕੁਲ ਜੀ।
ਇਹ ਕੀ ਕਰ ਰਹੇ ਨੇ?
ਤੁਹਾਡੀ ਜ਼ਮੀਨ ਵੀ ਨੁਕਸਾਨੀ ਗਈ ਹੈ ਜੀ?
ਹਾਂਜੀ ਹਾਂਜੀ,
ਕਿੰਨੇ ਕਿੱਲੇ ਆ ਤੁਹਾਡੇ?
ਸਾਬਕਾ ਸਰਪੰਚ ਜੀ।
ਮੈਂ ਸਾਬਕਾ ਸਰਪੰਚ ਪਿੰਡ ਜੱਸੜ ਤੋਂ ਸੁਖਜੀਤ ਸਿੰਘ।
ਜੀ।
ਸਾਡੀ ਜ਼ਮੀਨ ਮਾਕੋਵਾਲ 'ਚ ਵੀ ਆ ਜੀ ਅਤੇ ਜੱਸੜ 'ਚ ਵੀ ਆ, ਦੋਵਾਂ ਪਿੰਡਾਂ ਦੀ ਜ਼ਮੀਨ ਨੁਕਸਾਨੀ ਗਈ ਆ। ਸਾਡਾ ਇਕੱਲਿਆਂ ਦਾ ਮਾਕੋਵਾਲ 'ਚ 100 ਕਿੱਲਾ ਝੋਨੇ ਦਾ ਵਾ।
100 ਕਿੱਲਾ ਤੁਹਾਡਾ ਖੁਦ ਦਾ ਇਕੱਲਿਆਂ ਦਾ
100 ਕਿੱਲਾ ਆ, ਬਸ ਚਾਰ ਬਾਈਆਂ ਚੋਂ ਸਾਡਾ ਆਪਣਾ ਹੀ ਹੋ ਗਿਆ 100 ਕਿੱਲਾ ਝੋਨੇ ਦਾ ਵਾ, ਅਤੇ ਜੱਸੜਾਂ 'ਚ ਵੀ 50 ਕਿੱਲੇ ਸਾਡਾ ਝੋਨਾ ਆ, ਪੱਠਾ ਵੀ ਜੋ ਸਭ ਕੁਝ ਹੀ ਬਰਬਾਦ ਹੀ ਹੋ ਗਿਆ ਅਤੇ ਡੁੱਬ ਗਈ ਆ।
ਜੀ। 50 ਕਿੱਲੇ ਤੁਹਾਡਾ, 150 ਕਿੱਲਾ ਤੁਹਾਡੀ ਫਸਲ ਡੁੱਬ ਗਈ ਹੈ।
ਅਤੇ ਚਲੋ ਹਰ ਸਾਲ ਹੁੰਦੇ ਆ, 93 'ਚ ਵੀ ਆਇਆ, 95 'ਚ ਵੀ ਆਇਆ, ਚਲੋ ਮੁੜ ਕੇ ਆਉਂਦਾ ਰਿਹਾ, ਥੋੜ੍ਹਾ ਆਉਂਦਾ ਰਿਹਾ, ਉਹ ਫਸਲ ਬਚ ਜਾਂਦਾ ਰਿਹਾ ਮਾੜਾ ਮੋਟਾ, ਪਰ ਆਰਕਾਂ 'ਤੇ ਬਹੁਤ ਜ਼ਿਆਦਾ ਨਗਦੀ ਨੁਕਸਾਨ ਹੋਇਆ ਵਾ।
ਇਹ ਹਰ ਸਾਲ ਆਹ ਹਾਲ ਹੁੰਦੇ ਆ? 2023 ਦੇ ਵਿੱਚ ਹੋਏ ਸੀ
ਅਤੇ ਜੇ ਕੱਲ੍ਹ ਅਸੀਂ ਚੀਫ ਸੈਕਟਰੀ ਸਾਹਿਬ ਨੂੰ ਮਿਲਣ ਗਏ ਹਾਂ, ਉਹਨੇ ਸਾਨੂੰ ਫੜ ਕੇ ਉੱਥੇ ਗ੍ਰਿਫਤਾਰੀ ਕਰ ਲਿਆ ਵਾ, ਸਾਨੂੰ ਮਿਲਣ ਹੀ ਨਹੀਂ ਦਿੱਤਾ, ਸਾਡੀ ਕੋਈ ਗੱਲਬਾਤ ਨਹੀਂ ਸੁਣੀ।
ਜੀ।
ਉਹਨਾਂ ਸਾਨੂੰ ਪੂਰਾ 3 ਘੰਟੇ ਉੱਥੇ ਬਹਾ ਕੇ ਰੱਖਿਆ।
ਜੀ।
ਬਾਅਦ 'ਚ ਜਦੋਂ ਮੀਂਹ ਮਾਂਹ ਪੈ ਕੇ ਅਤੇ ਮੁੜ ਕੇ ਆਂਦੇ ਘਰਾਂ ਨੂੰ ਜਾਓ, ਅਤੇ ਅਸੀਂ ਮੀਂਹ 'ਚ ਫਿਰ ਭਿੱਜਦੇ ਆਏ ਹਾਂ। ਇਹ ਕੋਈ ਸਰਕਾਰ ਉਤੋਂ ਵੀ ਮੀਂਹ 'ਚ ਵੀ ਤੋਰ ਦਿੱਤਾ ਸਾਨੂੰ ਪ੍ਰਸ਼ਾਸਨ ਨੇ।
ਇੱਕ ਥੱਲੋਂ ਵੀ ਡੁੱਬੇ, ਉੱਤੋਂ ਤੁਹਾਨੂੰ ਮੀਂਹ 'ਚ ਤੋਰਤਾ।
ਅਤੇ ਹੋਰ ਸਾਡੀ ਨੰਗ ਦੀ ਕੋਈ ਇਹਨਾਂ ਨੇ
ਇਹ ਲੱਗਦਾ ਇਹ ਉਹੀ ਸਰਕਾਰ ਆ ਜਿਹੜੀ ਕਹਿੰਦੀ ਸੀ ਕਿ ਪਿੰਡਾਂ ਵਿੱਚ ਆਇਆਂ ਨੂੰ ਸਵਾਲ ਕਰਿਆ ਕਰੋ, ਆਪਣੀਆਂ ਮੁਸ਼ਕਲਾਂ ਦੱਸਿਆ ਕਰੋ।
ਆਉਂਦੇ ਹਨ, ਪਰ ਹੁਣ ਆਉਂਦੇ ਨਹੀਂ, ਪਿੰਡਾਂ ਦੇ ਵਿੱਚ ਜੱਟਾਂ ਦੇ ਸਾਹਮਣੇ ਨਹੀਂ ਹੁੰਦੇ, ਅਤੇ ਸਵਾਲ ਕੀ ਕਿਹਨੂੰ ਕਰੀਏ? ਉਹ ਤਾਂ ਚੀਫ ਸੈਕਟਰੀ ਨਹੀਂ ਇੱਕ ਸਾਡੇ ਸਾਹਮਣੇ ਹੋਇਆ ਜਿਹਨੂੰ ਨਾ ਕਿਤੇ ਪੰਜਾਬ ਦਾ ਆਇਆ, ਅਤੇ ਸਵਾਲ ਕਿਹਨੂੰ ਕਰਦੇ?
ਜੀ।
ਸਵਾਲ ਕਰਨ ਤੇ ਗਏ ਹਾਂ, ਪਰ ਸਾਡੀ ਨਹੀਂ ਸੁਣੀ ਉਹਨਾਂ।
ਬਿਲਕੁਲ।
ਪਰ ਨੁਕਸਾਨ ਬਹੁਤ ਜ਼ਿਆਦਾ ਹੋਇਆ, ਮਾਲ ਡੰਗਰ ਉਸ ਤਰ੍ਹਾਂ ਹੀ ਲੰਘਦੀ। ਮੇਰੇ ਤੇ ਹਵੇਲੀ 'ਚ ਵੀ ਇੰਨਾ ਇੰਨਾ ਪਾਣੀ, ਡੰਗਰ ਬਾਹਰ ਕੱਢੇ ਨੇ, ਚਾਰ ਚੁਫੇਰੇ ਸਾਡੇ ਘਰਾਂ ਦੇ ਪਾਣੀ ਆ।